ਰਾਜਾ ਜੀ, ਕਦੋਂ ਤੁਸੀਂ, ਤੁਹਾਡਾ ਕਦੋਂ ਸ਼ਡਿਊਲ ਹੈ ਨੋਮੀਨੇਸ਼ਨ ਦਾ? ਕੋਈ ਆ ਰਹੇ ਕਹਿੰਦੇ, ਸੁਣਨ ਵਿੱਚ ਆ ਰਿਹਾ ਕਿ ਦਿੱਲੀ ਤੋਂ ਕੋਈ ਕਾਂਗਰਸ ਦੇ ਹਾਈ ਲੈਵਲ ਤੇ ਜਾਂ ਕੋਈ
ਨਾ, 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 ਦਿੱਲੀ ਤੋਂ ਕੋਈ ਨਹੀਂ ਆ ਰਿਹਾ। ਮੇਰੀ ਦਿੱਲੀ ਆ ਬੈਠੀ ਹੈ ਨਾਲ ਹੀ। ਸਾਰੇ ਲੋਕਲ ਲੀਡਰ ਇਹ ਮੇਰੇ ਨਾਲ ਨੋਮੀਨੇਸ਼ਨ ਭਰਾਉਣ ਜਾਣਗੇ, ਸਾਡੇ ਅਬਜ਼ਰਵਰ ਸਾਹਿਬ ਜਾਣਗੇ, ਜ਼ਿਲ੍ਹਾ ਪ੍ਰਧਾਨ ਸਾਹਿਬ, ਪੂਰਾ ਸਾਹਿਬ, ਸਾਰੇ।
ਸ਼ਡਿਊਲ ਕਦੋਂ ਦਾ, ਸ਼ਡਿਊਲ ਕਦੋਂ ਦਾ?
13 ਤਰੀਕ ਨੂੰ ਨੋਮੀਨੇਸ਼ਨ ਭਰਾਂਗੇ।
ਸਰ, ਪੰਜਾਬ ਦੇ ਵਿੱਚ ਹੁਣ ਕੇਜਰੀਵਾਲ ਆਉਣਗੇ? ਸਿਆਸਤ ਦੇ ਵਿੱਚ ਆਲੋਚਨਾ ਅਕਸਰ ਹੁੰਦੀ ਸੀ, ਜਿਹੜੇ ਰੂਲਿੰਗ ਪਾਰਟੀ ਨੂੰ ਵਿਰੋਧੀ ਪਾਰਟੀਆਂ ਘੇਰਦੀਆਂ ਸਨ, ਮੁੱਦਿਆਂ ਦੀ ਲੜਾਈ ਹੁੰਦੀ ਸੀ, ਪਰ ਅੱਜ ਕੱਲ੍ਹ ਜਿਹੜਾ ਕਰੈਕਟਰ ਅਸੈਸੀਨੇਸ਼ਨ ਹੋ ਰਿਹਾ, ਉਸ ਨੂੰ ਕਿਵੇਂ ਦੇਖਦੇ ਹੋ? ਕਿੰਨਾ ਵਾਜਬ ਹੈ? ਕਿੰਨਾ ਵਾਜਬ ਹੈ ਰਾਜਨੀਤੀ?
That's very bad ਜੀ, to be very honest. Character assassination ਨਹੀਂ ਹੋਣਾ ਚਾਹੀਦਾ, ਬਿਲੋ ਦਾ ਬੈਲਟ ਨਹੀਂ ਹਿੱਟ ਕਰਨਾ ਚਾਹੀਦਾ। ਮਰਿਆਦਾ ਚ ਰਹਿ ਕੇ ਸਾਨੂੰ ਲੋਕਾਂ ਨੂੰ ਗੱਲ ਕਰਨੀ ਚਾਹੀਦੀ ਹੈ ਕਿਸੇ ਦੀ ਮਾਂ ਦੀ, ਕਿਸੇ ਦੇ ਭਰਾ ਬਾਰੇ, ਕਿਸੇ ਦੀ ਔਰਤ ਬਾਰੇ। ਆ ਸਾਡੀ ਮੁੱਦਿਆਂ ਦੀ ਲੜਾਈ ਹੈ, ਸਾਡੀ ਕੋਈ ਦੁਸ਼ਮਣੀ ਨਹੀਂ ਹੈ। ਔਰ ਮੈਂ ਗੁਜ਼ਾਰਿਸ਼ ਕਰਾਂਗਾ ਸਭ ਲੀਡਰਾਂ ਨੂੰ, ਮੈਂ ਆਪਦੇ ਆਪ 'ਚ ਬਹੁਤ ਚੇਂਜ ਲੈ ਕੇ ਆਇਆ ਮਗਰਲੇ ਜਦੋਂ ਦਾ ਮੈਂ ਪ੍ਰਧਾਨ ਬਣਿਆ। ਮੈਂ ਫੀਲ ਕਰਦਾ ਕਿ ਚਾਹੇ ਕੋਈ ਵੀ ਵਿਅਕਤੀ ਹੈ, ਉਹਨੂੰ ਤਲੀਮ ਤੇ ਤਹਿਜ਼ੀਬ ਦੇ ਨਾਲ ਪੇਸ਼ ਆਉਣਾ ਚਾਹੀਦਾ ਉਹਦੇ ਨਾਲ। ਜ਼ਰੂਰੀ ਨਹੀਂ ਹੈ ਕਿ ਐਦਾਂ ਕਰ ਦੂੰ, ਤੇਰੀ ਮਾਂ ਨੂੰ ਐ ਕਰੂੰ, ਤੇਰੇ ਬਾਪ ਨੂੰ ਐ ਕਰੂੰ। ਇਸ ਗੱਲ ਨਾਲ ਕੋਈ ਕਿਸੇ ਨੂੰ ਨੀਚਾ ਦਿਖਾਉਣ ਦੇ ਨਾਲ ਕੋਈ ਵੱਡਾ ਨਹੀਂ ਹੋ ਜਾਂਦਾ ਔਰ ਮੈਨੂੰ ਲੱਗਦਾ ਇਹ ਨਹੀਂ ਹੋਣਾ ਚਾਹੀਦਾ।
ਰਾਜਾ ਜੀ, ਕੇਜਰੀਵਾਲ ਪੰਜਾਬ 'ਚ ਪ੍ਰਚਾਰ ਕਰਨ ਆਉਣਗੇ, ਤੁਹਾਨੂੰ ਲੱਗਦਾ ਕੋਈ ਫਾਇਦਾ ਹੋਊਗਾ ਆਮ ਆਦਮੀ ਪਾਰਟੀ ਦਾ?
ਦੇਖੋ ਜੀ, ਇਹ ਹੁਣ ਤਾਂ ਇਹ ਤੁਸੀਂ ਦੱਸੋਗੇ ਫਾਇਦਾ ਹੋਏਗਾ ਕਿ ਨਹੀਂ ਹੋਏਗਾ ਕੇਜਰੀਵਾਲ ਸਾਹਿਬ ਦਾ, ਪਰ ਮੈਨੂੰ ਕੋਈ ਇਤਰਾਜ਼ ਨਹੀਂ ਅਗਰ ਕੇਜਰੀਵਾਲ ਸਾਹਿਬ ਕੋਈ ਪ੍ਰਚਾਰ
ਬਹੁਤ ਫਾਇਦਾ ਹੋਏਗਾ।
तो ਰਾਹੁਲ ਜੀ ਨੇ ਕਿਹਾ, ਵੈਸੇ ਮੈਂ ਸੁਣਿਆ ਨਹੀਂ ਹੈ ਕਿ ਰਾਹੁਲ ਜੀ ਨੇ ਕੀ ਕਿਹਾ, ਇਸ ਕਰਕੇ ਮੈਂ ਇਹ ਤੇ ਟਿੱਪਣੀ ਨਹੀਂ ਕਰਦਾ, ਪਰ ਹਾਂ, ਉਹਨਾਂ ਦੀ ਪਾਰਟੀ ਨੂੰ ਫਾਇਦਾ ਹੋਏਗਾ।
ਵਿਦਇਨ ਪਾਰਟੀ ਕਿੱਦਾਂ ਦੀ ਸਪੋਰਟ ਮਿਲੀ ਹੈ? ਜਿੱਦਾਂ ਕਿ ਕਈ ਗੱਲਾਂ ਪਿਛਲੇ ਦਿਨਾਂ 'ਚ ਆਈਆਂ, ਵਿਦਇਨ ਪਾਰਟੀ ਕਿੱਦਾਂ ਦਾ?
ਪਿਛਲੇ ਦਿਨਾਂ 'ਚ ਕੀ ਗੱਲਾਂ ਆਈਆਂ?
ਕੋਈ ਗੱਲਾਂ ਆਈਆਂ।
ਕੀ ਗੱਲਾਂ ਆਈਆਂ?
ਟਿਕਟ ਦੇ ਬਦਲਾਅ ਬਾਰੇ, ਟਿਕਟ ਉਹਨੂੰ ਮਿਲ ਰਹੀ ਹੈ, ਟਿਕਟ ਉਹਨੂੰ ਮਿਲ ਰਹੀ ਹੈ, ਅਲਟੀਮੇਟਲੀ ਤੁਹਾਡਾ ਨਾਮ ਆਇਆ ਤੇ ਵਿਦਇਨ ਪਾਰਟੀ ਕਿੱਦਾਂ ਦੀ ਸਪੋਰਟ ਹੈ ਤੁਹਾਨੂੰ?
ਇਹ ਤਾਂ ਤੁਸੀਂ ਦੱਸ ਦਿਓ ਮਹਾਰਾਜ, ਤੁਹਾਨੂੰ ਲੱਗਦਾ ਕਿ ਸਪੋਰਟ ਨਹੀਂ? This is a ਮੇਰਾ ਸਵਾਲ ਹੈ ਤੁਹਾਨੂੰ।
ਨਹੀਂ, ਸਾਨੂੰ ਤਾਂ ਪਤਾ ਹੀ ਹੈ ਜੀ।
ਤੁਹਾਨੂੰ ਦੱਸ ਦਿਓ।
ਨਹੀਂ, ਨਹੀਂ, ਸਾਨੂੰ ਤਾਂ ਪਤਾ ਹੀ ਹੈ।
ਅਗਰ ਤੁਹਾਨੂੰ ਪਤਾ ਤਾਂ ਮੈਨੂੰ ਦੱਸ ਦਿਓ। ਮੈਨੂੰ ਤਾਂ ਲੱਗਦਾ ਕਿ ਮੈਨੂੰ ਫੁੱਲੀ ਸਪੋਰਟ ਹੈ, ਮੇਰਾ ਹਰ ਵਿਅਕਤੀ ਮੇਰੇ ਨਾਲ ਹੈ।
ਅੱਜ ਹਰ ਵਿਅਕਤੀ ਐਬਸੈਂਟ ਨੇ ਜੀ। ਹਾਂਜੀ। ਪਹਿਲਾਂ ਵੀ ਐਬਸੈਂਸ ਰਹੀ ਹੈ ਉਹਨਾਂ ਦੀ, ਅੱਜ ਵੀ ਆਸ਼ੂ ਜੀ, ਉਹਦੇ ਕੋਈ ਨਾਮ।
ਅੱਛਾ ਬ੍ਰਦਰ, ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ, I don't know, ਮੈਂ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਅਸੀਂ ਖੰਗੂੜਾ ਸਾਹਿਬ ਦੇ welcome ਵਾਸਤੇ ਰੱਖੀ ਹੈ। ਆਸ਼ੂ ਜੀ ਨੂੰ ਮੈਨੂੰ ਨਹੀਂ ਲੱਗਦਾ ਕਿ ਮੈਸੇਜ ਕਿਸੇ ਨੇ ਦਿੱਤਾ ਹੋਵੇ। ਤੁਸੀਂ ਦਿੱਤਾ? ਮੈਂ ਤਾਂ ਨਹੀਂ ਦੇ ਸਕਿਆ। This is ਇਹਨਾਂ ਦਾ ਅੱਜ ਕੱਲਾ ਜੁਆਇਨਿੰਗ ਦਾ welcome ਸੀਗਾ। ਦੂਸਰੀ ਗੱਲ, for your information, you are not watching my Facebook?
I am always.
Then have you seen ਅੱਜ ਸਵੇਰ 8 ਵਜੇ ਆਸ਼ੂ ਕਿੱਥੇ ਸੀਗਾ? I am just asking you. It's not about the name. It's not about the name. It's not about the name. ਸਵੇਰ 7 ਵਜੇ ਆਸ਼ੂ ਜੀ।
ਉਹਦੀ ਐਬਸੈਂਸ ਪੁੱਛ ਰਹੇ ਜੀ।
ਸੁਣੋ, ਸੁਣੋ।
ਸਾਹਮਣੇ ਨਾਮ ਲਿਖਿਆ।
You should ask Ashu ji. ਸੁਣੋ, ਸੁਣੋ। ਅੱਛਾ ਬ੍ਰਦਰ, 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 ਲੜੋ ਨਾ। I am not fighting.
ਲੜ ਨਹੀਂ ਰਹੇ।
ਚਲੋ, ਸੁਣੋ, ਸੁਣੋ। ਮੈਂ, ਨੋ, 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 ਨੋ। ਮੇਰੀ ਬੇਨਤੀ ਹੈ ਪੱਤਰਕਾਰ ਸਾਥੀਆਂ ਨੂੰ, ਤੁਹਾਡੇ ਬਿਨਾਂ ਸਾਡਾ ਦੇਸ਼ ਅਧੂਰਾ ਹੈ, ਤੁਹਾਡੇ ਬਿਨਾਂ ਸਾਡਾ ਸਮਾਜ ਅਧੂਰਾ ਹੈ, ਤੁਹਾਡੇ ਬਿਨਾਂ ਰਾਜਨੀਤੀ ਅਧੂਰੀ ਹੈ। ਪਲੀਜ਼, ਹੱਥ ਜੋੜ ਕੇ ਬੇਨਤੀ ਹੈ, ਹਰ ਬੰਦਾ ਪੋਜ਼ਿਟਿਵ ਅਗਰ ਗੱਲ ਭਾਲ ਕੇ ਲਿਆਏਗਾ, ਪੂਰਾ ਚੈਨਲ ਤੇ ਉਹਦੀ ਖਬਰ ਜ਼ਿਆਦਾ ਲੋਕ ਸੁਣਨਗੇ। There are the channels, ਇੱਥੇ ਉਹ ਚੈਨਲ ਹੈ ਨਹੀਂ ਇੱਕ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਪੀ ਤੋਂ ਸਟਾਰਟ ਹੁੰਦਾ ਹੈ, ਤਿੰਨ ਅੱਖਰਾਂ ਚ ਉਹਦਾ ਨਾਮ ਹੈ, ਉਹਦੀ ਵੀਡੀਓਜ਼ ਦੇਖ ਲਓ। ਨਹੀਂ, ਪੀਟੀਸੀ ਚ ਮੈਂ ਬਾਈਟ ਨਹੀਂ ਦਿੰਦਾ ਸੀ, ਹੁਣ ਪੀਟੀਸੀ ਚ ਵੀ ਸੁਧਾਰ ਆਇਆ। ਇੱਕ ਹੋਰ ਹੈ ਤਿੰਨ ਅੱਖਰਾਂ ਵਾਲਾ, ਇੱਕ ਹੋਰ ਹੈ, ਹਾਂ, ਬੋਲ ਕੇ ਦੱਸੋ, ਜਿਹਨੂੰ ਇੰਨਾ ਵੱਡਾ ਗੱਫਾ ਹਰ ਰੋਜ਼ ਭਗਵੰਤ ਮਾਨ ਜੀ ਦਿੰਦੇ। ਉਹ ਮੇਰੇ ਸਾਹਮਣੇ ਆਊਗਾ ਹੀ ਨਹੀਂ। ਸਮਝ ਲਓ, ਜਿਹੜਾ ਰਾਜੇ ਵੜਿੰਗ ਦੀ ਕਦੇ ਬਾਈਟ ਨਹੀਂ ਲਏਗਾ, ਉਹਦੇ ਚੈਨਲ ਦੀ ਮੈਂ ਗੱਲ ਕਰ ਰਿਹਾ, ਵੱਡਾ ਗੱਫਾ ਦਿੰਦੇ ਹੈ। Always negative news. BHARAT BHUSHAN ASHU ਮੇਰਾ ਵੱਡਾ ਭਰਾ ਹੈ, ਮੇਰੇ 100% BHARAT BHUSHAN ASHU ਨਾਲ ਹੈ ਪਹਿਲੇ ਦਿਨ ਤੋਂ, ਇਵੈਂਟ ਤੋਂ ਲੈ ਕੇ ਅੱਜ ਤੱਕ ਦੇ। ਕੱਲ ਵੀ ਅਸੀਂ ਪਾਰਕ 'ਚ ਸੀਗੇ, ਪਰਸੋਂ ਵੀ ਅਸੀਂ ਪਾਰਕ 'ਚ ਸੀਗੇ, ਚੌਥੇ ਥੱਲੇ ਮੀਟਿੰਗ ਸੀਗੀ। ਕਿਸੇ ਮੀਟਿੰਗ 'ਚ ਆਉਣਾ ਨਾ ਆਉਣਾ ਹੋ ਸਕਦਾ ਹੈ, ਪਰ ਮੈਂ ਉਹਨਾਂ ਨੂੰ ਕੋਈ ਇਸ ਮੀਟਿੰਗ ਦਾ ਸੁਨੇਹਾ ਨਹੀਂ, ਇਸ ਪ੍ਰੈਸ ਕਾਨਫਰੰਸ ਦਾ ਸੁਨੇਹਾ ਨਹੀਂ ਲਾਇਆ। ਹਾਂ, ਪਰ ਉਹ ਜੱਸੀ ਜੀ ਦੱਸ, ਯਾਰ ਸੁਣੋ, ਉਹ ਜੱਸੀ ਜੀ ਦੱਸ ਸਕਦੇ, ਇਹਨਾਂ ਨੇ ਨਾਮ ਰੱਖਿਆ ਹੈ, ਉਹ ਤੁਸੀਂ you can ask Jassi ji about.
ਮੇਰੀ ਗੱਲ ਹੋਈ ਸੀ ਮੰਤਰੀ ਜੀ ਨਾਲ। ਮੰਤਰੀ ਜੀ ਕਹਿੰਦੇ ਬਈ ਇਸ ਸੇਮ ਟਾਈਮ ਤੇ ਮੇਰੀ ਕਨਫਲਿਕਟਿੰਗ ਡਾਇਰੀ ਆ ਤੇ ਮੈਂ ਕੋਸ਼ਿਸ਼ ਕਰੂੰਗਾ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਇਲੈਕਸ਼ਨ ਦੇ ਦੌਰਾਨ ਪ੍ਰੋਗਰਾਮ ਲੇਟ ਹੋ ਜਾਂਦੇ ਨੇ। ਜੇ ਉਹਨਾਂ ਕੋਲ ਸਮਾਂ ਹੁੰਦਾ, ਆਸ਼ੂ ਜੀ ਜ਼ਰੂਰ ਇੱਥੇ ਆਉਂਦੇ।
ਪਰ ਮੈਂ ਆਸ਼ੂ ਜੀ ਨੂੰ ਕਿਹਾ ਹੀ ਨਹੀਂ ਸੀਗਾ ਵਿਚਾਰਿਆਂ ਨੂੰ। ਮੈਨੂੰ ਨਹੀਂ ਪਤਾ ਸੀਗਾ ਉਹ ਪਲੇਟ ਇਹਨਾਂ ਨੇ ਲਾਈ ਹੋਈ ਹੈ, ਇਹਨਾਂ ਨੇ ਕਿਹਾ ਹੋਣਾ because.